ਜਦੋਂ ਵੀ ਕੋਈ ਸ਼ਤਾਬਦੀ ਆਈ, ਪੰਜਾਬ ਸਰਕਾਰ ਕਿਸੇ ਦੀ ਵੀ ਸੀ, ਉਹਨਾਂ ਨੇ ਵੱਧ ਚੜ੍ਹ ਕੇ ਮਨਾਈ। ਅੱਜ ਇਹਨਾਂ ਨੇ ਛੁੱਟੀ ਤੱਕ ਨਹੀਂ ਕੀਤੀ, ਅੱਜ ਕੋਈ ਇੱਕ ਇਸ਼ਤਿਹਾਰ ਤੱਕ ਨਹੀਂ ਲਾ ਸਕੇ। ਇਹ ਮੈਂ ਪੁੱਛਣਾ ਚਾਹੁੰਦਾ ਕਿ ਸਰਕਾਰ ਪੰਜਾਬ ਦੇ ਸਿੱਖਾਂ ਦੇ ਲੋਕਾਂ ਦੀ ਆ, ਪੰਜਾਬੀਆਂ ਦੀ ਸਰਕਾਰ ਆ? ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਨੇ ਬਣਾਈ ਸੀ। ਇਹ ਧਰਤੀ ਗੁਰਾਂ ਦੀ ਧਰਤੀ ਆ। ਇਸ ਧਰਤੀ ਦੇ ਉੱਤੇ ਤੁਸੀਂ ਜੇ ਇੰਨਾ ਵੀ ਨਹੀਂ ਕਰ ਸਕਦੇ, ਫਿਰ ਤੁਹਾਨੂੰ ਇਸ ਧਰਤੀ ਤੇ ਰਹਿਣ ਦਾ ਕੋਈ ਅਧਿਕਾਰ ਨਹੀਂ। ਕਿ ਮੀਡੀਆ ਆਇਆ, ਇੱਕ ਵੱਡਾ ਬੰਦਾ ਆਇਆ, ਮੀਡੀਆ ਨੇ ਜਿਹੜੇ ਕੀਰਤਨ ਕਰ ਰਹੇ ਸਿੰਘ ਉਹਨਾਂ ਦੇ ਵਿੱਚ ਵੀ ਗੋਡੇ ਟੇਕੇ ਦੂਜੇ ਤੀਜੇ। ਮੇਰਾ ਕਹਿਣ ਤੋਂ ਭਾਵ ਇਹ ਸਰਕਾਰਾਂ ਆਉਣੀਆਂ, ਸਰਕਾਰਾਂ ਚਲੀਆਂ ਜਾਣੀਆਂ, ਉਹ ਤਖਤ ਪਟਨਾ ਸਾਹਿਬ ਇਦਾਂ ਹੀ ਰਹਿਣਾ। ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇਹ ਸਿੱਖ ਮੁੱਦਿਆਂ ਤੇ ਬੋਲਦਾ ਕਿਉਂ ਨਹੀਂ? ਕਿਉਂਕਿ ਉਹ ਤਖਤ ਸਤਿਕਾਰਯੋਗ ਆ। ਉਸ ਧਰਤੀ ਦੇ ਗੁਰੂ ਸਾਹਿਬ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ। ਆ ਜਿਹੜੇ ਰਾਜਸਥਾਨ 'ਚ ਸਾਡੀ ਬੀਬੀ, ਦੋ ਬੀਬੀਆਂ ਗਈਆਂ, ਕੀ ਕਸੂਰ ਸੀ ਉਹਨਾਂ ਦਾ? ਜੁਡੀਸ਼ੀਅਲ ਸਰਵਿਸ ਦੇ ਵਿੱਚ ਜਾਣਾ ਸੀ, ਕਹਿੰਦੇ ਕਿਰਪਾਨ ਵੀ ਲਾਹ ਦਿਓ, ਕੜਾ ਵੀ ਲਾਹ ਦਿਓ। ਤੇ ਤੁਹਾਨੂੰ ਤਦ ਸ਼ਰਮ ਨਾ ਆਈ? ਤੁਸੀਂ ਤਦ ਨਹੀਂ ਮਹਿਸੂਸ ਕੀਤਾ? ਗੁਰਬਾਣੀ ਸਾਡਾ ਗੁਰੂ ਆ, ਕਿਸੇ ਸਰਕਾਰ ਦੀ ਨਹੀਂ ਮਦਦ ਦੀ ਲੋੜ, ਕਿਸੇ ਹੋਰ ਦੀ ਲੋੜ ਨਹੀਂ, ਕੇਵਲ ਤਾਂ ਕੇਵਲ ਸਾਡੀ ਅਗਵਾਈ ਗੁਰਸ਼ਬਦ ਕਰਦਾ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਖਿਮਾ ਚਾਹੁੰਦਾ ਕਿ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨੇ ਤੁਹਾਡੇ ਦਰਸ਼ਨ ਕਰਨੇ ਸੀ। ਮੈਂ 5-4 ਮਿੰਟ ਦੇ ਵਿੱਚ ਧਾਰਮਿਕ ਇਸ ਸਥਾਨ ਦੀ ਜਿਹੜਾ ਮਹੱਤਵ ਆ, ਉਹ ਸਾਰਾ ਤੁਹਾਡੇ ਨਾਲ ਮਹਾਂਪੁਰਸ਼ਾਂ ਨੇ ਸਾਂਝਾ ਕੀਤਾ। ਮੈਂ ਅੱਜ ਸਵੇਰੇ ਜਦੋਂ ਅਖੰਡ ਪਾਠ ਸਾਹਿਬ ਦੀ ਸਮਾਪਤੀ ਹੋਈ, ਪਵਿੱਤਰ ਦਰਬਾਰ ਦੇ ਵਿੱਚ ਹੁਕਮਨਾਮੇ ਦੀ ਕਥਾ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਕੀਤੀ। 1 ਘੰਟੇ ਦੀ ਉਹ ਕਥਾ ਸੀ, ਸ਼ਾਇਦ ਜਿੰਨੀ ਸਰਵਣ ਕੀਤੀ ਹੋਵੇ ਉਹ ਮਹਿਸੂਸ ਕਰਨਗੇ। ਅਸੀਂ ਉੱਥੇ ਬੈਠੇ ਐਵੇਂ ਮਹਿਸੂਸ ਕਰਦੇ ਸੀ ਜਿਵੇਂ ਧੰਨ ਗੁਰੂ ਅਮਰਦਾਸ ਪਾਤਸ਼ਾਹ, ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਅੰਗ ਸੰਗ ਹੋ ਕੇ ਉਹ ਸਾਰੀ ਸਾਖੀ ਆਪ ਸੁਣਾ ਰਹੇ। ਉਹਦੇ ਵਿੱਚੋਂ ਜਿਹੜੀ ਇੱਕ ਪਤੇ ਦੀ ਗੱਲ ਜਿਹੜੀ ਆਪਾਂ ਨੂੰ ਅੱਜ ਨੋਟ ਕਰਨੀ ਪਊ, ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਜਿਸਲੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ, ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਸੁਪੁੱਤਰ, ਜਿਹੜੇ ਗੁਰੂ ਸਾਹਿਬਾਨ ਆਪਣੇ ਪੈਰ ਦੇ ਅੰਗੂਠੇ ਦੇ ਨਾਲ ਜਿਹੜੀਆਂ ਤਪੀਆਂ ਰੂਹਾਂ ਆਉਂਦੀਆਂ ਸੀ, ਕੋਈ ਬੱਚੇ, ਕੋਈ ਹੋਰ ਬਜ਼ੁਰਗ, ਉਹਨਾਂ ਨੂੰ ਜੀਵਨ ਦਾਨ ਦਿੰਦੇ ਸੀ। ਤੇ ਜਿਹੜੇ ਸਤਿਗੁਰੂ ਜੀ ਦੇ ਸੁਪੁੱਤਰ ਨੇ ਆ ਕੇ ਕਿਹਾ ਕਿ ਮੇਰਾ ਵੀ ਦਰਦ ਦੂਰ ਕਰੋ, ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਪਤਾ ਕੀ ਕਿਹਾ? ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਹੁਣ ਜੋਤ ਗੁਰੂ ਰਾਮਦਾਸ ਪਾਤਸ਼ਾਹ ਜੀ ਟਿਕ ਗਈ ਆ। ਇਹ ਆ ਮਹੱਤਵ। ਅੱਜ ਗੁਰੂ ਜੋਤ ਦਸਮ ਪਾਤਸ਼ਾਹ ਜੀ ਨੇ ਉਸ ਪਵਿੱਤਰ ਹਜੂਰ ਸਾਹਿਬ ਦੀ ਧਰਤੀ ਤੇ ਗੁਰਾਂ ਨੂੰ ਨਮਸਕਾਰ ਕਰਕੇ ਕੀਤੀ ਸੀ। ਅੱਜ ਸਮਾਂ ਆ ਇਹ ਮਹਿਸੂਸ ਕਰਨ ਦਾ, ਅੱਜ ਗੁਰ ਸ਼ਬਦ ਦੇ ਵਿੱਚ ਹੀ, ਕਿਉਂਕਿ ਬੜੀਆਂ ਵਿਉਂਤਬੰਦੀਆਂ ਹੋ ਰਹੀਆਂ ਅੱਜ। ਮੈਂ ਧਾਰਮਿਕ ਤੌਰ ਤੇ ਨਹੀਂ ਬੋਲਣਾ, ਮੈਂ ਦੋ ਚਾਰ ਮੁੱਦੇ ਜਿਹੜੇ ਤਪਦੇ ਆ, ਕਿਉਂਕਿ ਆਪਾਂ ਸਟੇਜਾਂ ਤੇ ਸਾਰੇ ਸਾਂਝੇ ਕਰਨੇ, ਸਿੱਖ ਕੌਮ ਨਾਲ ਸੰਬੰਧਿਤ ਆ। ਮੈਂ ਕਹਿਣਾ ਚਾਹੁੰਦਾ ਕਿ ਇਸ ਧਰਤੀ ਤੇ ਅਕਾਲੀ ਦਲ ਦੀ ਸਰਕਾਰ ਵੀ ਬਣੀ, ਇਸ ਧਰਤੀ ਤੇ ਕਾਂਗਰਸ ਦੀ ਵੀ ਸਰਕਾਰ ਬਣੀ। ਆ ਜਿਹੜੀ ਅੱਜ ਸਰਕਾਰ ਬਣੀ ਆ, ਸ਼ਰਮ ਨਹੀਂ ਆਉਂਦੀ? ਸਾਨੂੰ ਸ਼ਰਮ ਮਹਿਸੂਸ ਹੋਣ ਲੱਗੀ। ਜਦੋਂ ਵੀ ਕੋਈ ਸ਼ਤਾਬਦੀ ਆਈ, ਪੰਜਾਬ ਸਰਕਾਰ ਕਿਸੇ ਦੀ ਵੀ ਸੀ, ਉਹਨਾਂ ਨੇ ਵੱਧ ਚੜ੍ਹ ਕੇ ਮਨਾਈ। ਅੱਜ ਇਹਨਾਂ ਨੇ ਛੁੱਟੀ ਤੱਕ ਨਹੀਂ ਕੀਤੀ, ਅੱਜ ਕੋਈ ਇੱਕ ਇਸ਼ਤਿਹਾਰ ਤੱਕ ਨਹੀਂ ਲਾ ਸਕੇ। ਅੱਜ ਇਹ ਮੈਂ ਪੁੱਛਣਾ ਚਾਹੁੰਦਾ ਕਿ ਸਰਕਾਰ ਪੰਜਾਬ ਦੇ ਸਿੱਖਾਂ ਦੇ ਲੋਕਾਂ ਦੀ ਆ, ਪੰਜਾਬੀਆਂ ਦੀ ਸਰਕਾਰ ਆ, ਜਿਹੜੀ ਐਸ ਪਵਿੱਤਰ ਧਰਤੀ ਦੇ ਉੱਤੇ ਸ਼ਤਾਬਦੀ 450 ਸਾਲਾਂ ਮਨਾ ਹੋ ਰਹੀ ਆ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। 20 ਦਿਨ ਹੋ ਗਏ ਬਹੀਰਾਂ ਘੱਤ ਕੇ ਲੋਕਾਂ ਨੂੰ ਆਉਂਦਿਆਂ ਨੂੰ, ਤੇ ਪੰਜਾਬ ਦੇ ਜਿਹੜੀ ਸਰਕਾਰ ਆ, ਇਹਦੇ ਕੰਨ ਅੱਜ ਬੋਲੇ ਬੈਠੇ ਆ। ਮੈਂ ਸਮਝਦਾ ਬੜੀ ਵੱਡੀ ਇੱਕ ਇਹਨਾਂ ਤੋਂ ਪੰਜਾਬ ਦੇ ਲੋਕਾਂ ਨੇ ਭੁੱਲ ਕੀਤੀ, ਭੁੱਲ ਨਹੀਂ ਕਹਿ ਸਕਦੇ, ਵੋਟਾਂ ਪਾਈਆਂ ਸਾਰਿਆਂ ਨੇ। ਮੇਰਾ ਕੋਈ ਪੋਲੀਟੀਕਲ ਬੋਲਣ ਦਾ ਮਹੱਤਵ ਨਹੀਂਗਾ, ਪਰ ਧਾਰਮਿਕ ਤੌਰ ਤੇ ਮੈਂ ਕਹਿਣਾ ਚਾਹੁੰਦਾ, ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਨੇ ਬਣਾਈ ਸੀ। ਇਹ ਧਰਤੀ ਗੁਰਾਂ ਦੀ ਧਰਤੀ ਆ। ਇਸ ਧਰਤੀ ਦੇ ਉੱਤੇ ਤੁਸੀਂ ਜੇ ਇੰਨਾ ਵੀ ਨਹੀਂ ਕਰ ਸਕਦੇ, ਫਿਰ ਤੁਹਾਨੂੰ ਇਸ ਧਰਤੀ ਤੇ ਰਹਿਣ ਦਾ ਕੋਈ ਅਧਿਕਾਰ ਨਹੀਂ। ਦੂਸਰੀ ਬੇਨਤੀ, ਮੈਂ ਤਖਤ ਪਟਨਾ ਸਾਹਿਬ ਜੀ ਦੇ ਸਾਡੇ ਸਤਿਕਾਰਯੋਗ ਬੈਠੇ ਆ, ਤਖਤ ਹਜੂਰ ਸਾਹਿਬ ਜੀ ਤੋਂ ਉਹ ਆ ਕੇ ਚਲ ਗਿਆ, ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਜੀ ਉੱਥੋਂ ਦਾ ਬਹੁਤ ਸੁਚੱਜਾ ਪ੍ਰਬੰਧ ਚਲਾ ਰਹੇ। ਮੈਂ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ, ਮੇਰੀ ਗੱਲ ਨੂੰ ਦੂਜੇ ਪਾਸੇ ਨੂੰ ਨਾ ਲੈ ਜਾਇਓ। ਉਸ ਤਖਤ ਦਾ ਬਹੁਤ ਵੱਡਾ ਸਤਿਕਾਰ ਆ, ਪਰ ਧਾਰਮਿਕ ਤੌਰ ਤੇ ਇੱਕ ਮਰਿਆਦਾ ਹੁੰਦੀ ਸਾਡੀ। ਜਥੇਦਾਰ ਸਿੰਘ ਸਾਹਿਬਾਨ ਅਕਾਲ ਤਖਤ ਬੈਠੇ ਆ, ਸਿੰਘ ਸਾਹਿਬ ਸਾਡੇ ਦਮਦਮਾ ਸਾਹਿਬ ਬੈਠੇ ਆ, ਸਿੰਘ ਸਾਹਿਬ ਸਾਡੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਬੈਠੇ ਆ, ਸਿੰਘ ਸਾਹਿਬ ਸਾਡੇ ਪਟਨਾ ਸਾਹਿਬ ਤੋਂ ਬੈਠੇ ਆ। ਇਹ ਮਰਿਆਦਾਵਾਂ ਦਾ ਉਲੰਘਣ ਨਾ ਕਰੀਏ। ਗੁਰੂ ਦੀ ਕਾਰ ਆ, ਗੁਰੂ ਦੀ ਇੱਕ ਸਿਰਪਾਉ ਦੀ ਬਖਸ਼ਿਸ਼ ਦੇਣ ਦਾ ਇੱਕ ਸਿਸਟਮ ਆ, ਇੱਕ ਤਰੀਕਾ ਆ।
ਮੈਂ ਨਿਮਰਤਾ ਸਹਿਤ ਦੋਨੇ ਤਖਤ ਸਾਹਿਬਾਨ ਪਟਨਾ ਸਾਹਿਬ ਪਿੱਛੇ ਮੈਂ ਉਹ ਸਾਰੀ ਸੁਣੀ ਵੀ ਕਿ ਮੀਡੀਆ ਆਇਆ, ਇੱਕ ਵੱਡਾ ਬੰਦਾ ਆਇਆ, ਮੀਡੀਆ ਨੇ ਜਿਹੜੇ ਕੀਰਤਨ ਕਰ ਰਹੇ ਸਿੰਘ ਉਹਨਾਂ ਦੇ ਵਿੱਚ ਵੀ ਗੋਡੇ ਟੇਕੇ ਦੂਜੇ ਤੀਜੇ। ਮੇਰਾ ਕਹਿਣ ਤੋਂ ਭਾਵ ਇਹ ਸਰਕਾਰਾਂ ਆਉਣੀਆਂ, ਸਰਕਾਰਾਂ ਚਲੀਆਂ ਜਾਣੀਆਂ, ਉਹ ਤਖਤ ਪਟਨਾ ਸਾਹਿਬ ਇਦਾਂ ਹੀ ਰਹਿਣਾ, ਤਖਤ ਹਜ਼ੂਰ ਸਾਹਿਬ ਇਦਾਂ ਹੀ ਰਹਿਣਾ। ਉੱਥੋਂ ਦੀਆਂ ਮਰਿਆਦਾਵਾਂ ਦਾ ਉਲੰਘਣ ਨਾ ਕਰੀਏ। ਜਿਹੜੇ ਲੋਕ ਪੰਜਾਬ ਨੂੰ ਕੋਹ ਕੋਹ ਕੇ ਮਾਰਦੇ ਰਹੇ, ਜਿਨ੍ਹਾਂ ਨੇ ਜਵਾਨੀ ਦਾ ਘਾਣ ਕੀਤਾ ਇਸ ਧਰਤੀ ਦੇ ਉੱਤੇ, ਆਪਾਂ ਸਤਿਕਾਰ ਦਈਏ ਉਹਨਾਂ ਨੂੰ। ਠੀਕ ਹੈ, ਸਤਿਕਾਰ ਦਿਓ, ਮੈਂ ਮੁਨਕਰ ਨਹੀਂ ਹੁੰਦਾ, ਪਰ ਸਤਿਕਾਰ ਦੇਣ ਦਾ ਇੱਕ ਢੰਗ ਤਰੀਕਾ ਅਪਣਾਈਏ। ਮੈਂ ਸਿੰਘ ਸਾਹਿਬ ਤੋਂ ਖਿਮਾ ਚਾਹੁੰਦਾ, ਤਖਤ ਦੇ ਜਥੇਦਾਰ ਬੈਠੇ ਆ, ਪਰ ਮੈਂ ਬਾਬਾ ਕੁਲਵੰਤ ਸਿੰਘ ਜੀ, ਕਿਉਂਕਿ ਆਪ ਨੇ ਉੱਥੇ ਵਿਧੀ ਆ, ਉਹਨਾਂ ਦਾ ਵਿਧਾਨ ਆ, ਪੰਜ ਪਿਆਰੇ ਜਿਹੜੇ ਉਹ ਸਾਰਾ ਕਾਰਜ ਕਰਦੇ ਆ, ਪਰ ਆਪਾਂ ਕੋਈ ਮਰਿਆਦਾਵਾਂ ਰੱਖੀਏ। ਫਿਰ ਪੰਜਾਬ ਦੇ ਲੋਕ ਮੇਰੇ ਕੰਨਾਂ 'ਚ ਟੈਲੀਫੋਨ ਮਾਰਦੇ ਆ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇਹ ਸਿੱਖ ਮੁੱਦਿਆਂ ਤੇ ਬੋਲਦਾ ਕਿਉਂ ਨਹੀਂ? ਕਿਉਂਕਿ ਉਹ ਤਖਤ ਸਤਿਕਾਰਯੋਗ ਆ, ਉਸ ਧਰਤੀ ਦੇ ਗੁਰੂ ਸਾਹਿਬ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ। ਇਸ ਕਰਕੇ ਮੈਂ ਅੱਜ ਨਿਮਰਤਾ ਸਹਿਤ ਇੱਥੋਂ ਬੇਨਤੀ ਕਰਨੀ ਚਾਹੁੰਦਾ, ਸ਼ਤਾਬਦੀ ਵੀ ਠੀਕ ਮਨਾ ਰਹੇ ਹਾਂ, ਸਿੱਖ ਮੁੱਦਿਆਂ ਦੀ ਗੱਲ ਵੀ ਕਰਨੀ ਆ। ਸੋ ਇਸ ਕਰਕੇ ਨਿਮਰਤਾ ਸਹਿਤ ਬੇਨਤੀ ਆ, ਉਹਨਾਂ ਪ੍ਰਬੰਧਾਂ ਦੇ ਵਿੱਚ ਜਿੱਲੇ ਕੋਈ ਵੱਡਾ ਬੰਦਾ ਆਵੇ, ਉਹਦਾ ਇੱਕ ਸਿਸਟਮ ਬਣਾਓ, ਸਿਸਟਮ ਦੇ ਵਿੱਚ ਸਿਸਟਮ ਚੱਲੇ। ਦੂਸਰੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿਸ ਬੰਦੇ ਨੇ ਅੱਜ ਜਾ ਕੇ ਦਸਤਾਰਾਂ ਦੀ ਗੱਲ ਕੀਤੀ ਜਾਂ ਕਕਾਰਾਂ ਦੀ ਗੱਲ ਕੀਤੀ, ਅਸੀਂ ਉਹਦੇ ਮਦਈ ਨਹੀਂ, ਉਹਦੇ ਮੁੱਢੋਂ ਦੁਸ਼ਮਣ ਆ। ਕਾਂਗਰਸ ਸਰਕਾਰ ਨੇ ਪੰਜਾਬ ਦੇ ਵਿੱਚ ਸ਼ੁਰੂ ਤੋਂ ਵਿਤਕਰਾ ਕੀਤਾ, 47 ਤੋਂ ਲੈ ਕੇ ਝੂਠੇ ਵਾਅਦੇ ਕੀਤੇ। ਪਹਿਲਾਂ ਇਹ ਮੁਲਕ ਆਜ਼ਾਦ ਹੋਣ ਤੋਂ ਪਹਿਲਾਂ ਵਾਅਦੇ ਕੀਤੇ, ਸਾਰਿਆਂ ਵਾਅਦਿਆਂ ਤੋਂ 47 ਤੋਂ ਬਾਅਦ ਮੁਨਕਰ ਹੋ ਗਏ। ਬੜੀ ਵੱਡੀ ਇਹ ਕਾਂਗਰਸ ਜਮਾਤ ਜਿਹੜੀ ਦੁਸ਼ਮਣ ਆ ਪੰਥ ਦੀ, 1984 ਦੇ ਵਿੱਚ ਬੜਾ ਵੱਡਾ ਘਾਣ ਪੀੜਿਆ। 1984 ਦੇ ਵਿੱਚ ਕਤਲੇ ਆਮ ਕੀਤਾ ਸਿੱਖਾਂ ਦਾ। ਉਹ ਅੱਜ ਜਾ ਕੇ ਗੱਲ ਕਰ ਰਿਹਾ, ਮੈਂ ਉਹਦਾ ਪੱਖ ਨਹੀਂ ਪੂਰ ਰਿਹਾ, ਮੈਂ ਉਹਦੇ ਹੱਕ ਦੀ ਗੱਲ ਜਿਹੜੀ ਵਾਜਬ ਬਣਦੀ ਆ। ਮੈਂ ਪੁੱਛਣਾ ਚਾਹੁੰਦਾ, ਜਿਹੜੇ ਉੱਥੇ ਘਿਰਾਓ ਕਰਦੇ ਆ, ਆ ਜਿਹੜੇ ਰਾਜਸਥਾਨ 'ਚ ਸਾਡੀ ਬੀਬੀ, ਦੋ ਬੀਬੀਆਂ ਗਈਆਂ, ਕੀ ਕਸੂਰ ਸੀ ਉਹਨਾਂ ਦਾ? ਜੁਡੀਸ਼ੀਅਲ ਸਰਵਿਸ ਦੇ ਵਿੱਚ ਜਾਣਾ ਸੀ, ਕਹਿੰਦੇ ਕਿਰਪਾਨ ਵੀ ਲਾਹ ਦਿਓ, ਕੜਾ ਵੀ ਲਾਹ ਦਿਓ। ਤੇ ਤੁਹਾਨੂੰ ਤਦ ਸ਼ਰਮ ਨਾ ਆਈ? ਤੁਸੀਂ ਤਦ ਨਹੀਂ ਮਹਿਸੂਸ ਕੀਤਾ ਕਿ ਕਕਾਰਾਂ ਦੀ ਬੇਇੱਜ਼ਤੀ ਹੋ ਰਹੀ ਆ? ਅੱਜ ਅਸੀਂ ਜਸਟਿਸ MS Bedi ਸਾਹਿਬ ਤੋਂ ਸੁਪਰੀਮ ਕੋਰਟ ਵਿੱਚ ਪਟੀਸ਼ਨ ਪਾਈ, ਸਾਡੇ ਮੁੱਢਲੇ ਅਧਿਕਾਰ ਆ, ਸਾਡੇ ਮੌਲਿਕ ਅਧਿਕਾਰ ਆ, ਪਰ ਮੌਲਿਕ ਅਧਿਕਾਰਾਂ ਦਾ ਵੀ ਘਾਣ ਕੀਤਾ ਜਾ ਰਿਹਾ। ਹੁਣ ਅਸੀਂ ਕੋਰਟਾਂ 'ਚ ਜਾਈਏ, ਜੇ ਤਾਂ ਅਸੀਂ ਗੁਲਾਮ ਆ ਤਾਂ ਸਾਨੂੰ ਕਹੋ ਤੁਹਾਡੇ ਤੇ ਨਾਦਰਸ਼ਾਹੀ ਫਰਮਾਨ ਆ, ਤੇ ਜੇ ਅਸੀਂ ਆਜ਼ਾਦ ਆ ਤੇ ਅਸੀਂ ਆਜ਼ਾਦੀ ਦੇ ਵਿੱਚ ਵੱਧ ਹਿੱਸਾ ਪਾਇਆ, ਤੇ ਫਿਰ ਕਕਾਰਾਂ ਦੀ ਗੱਲ ਉੱਥੇ ਜਾ ਕੇ ਕੌਣ ਕਰੂਗਾ? ਅੱਜ ਆਪਾਂ ਭੁੱਲ ਗਏ ਮਰਿਆਦਾ ਕਿਹੜੀ ਆ। ਸੋ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਆ, ਹੁਣ CBSE ਦੇ ਸਕੂਲਾਂ ਦਾ ਆਉਣਾ ਟੈਸਟ, ਕੜੇ ਸ਼ਰੇਆਮ ਲਹਾਈ ਜਾਂਦੇ, ਅਸੀਂ ਰੌਲਾ ਪਾ ਪਾ ਕੇ ਥੱਕ ਗਏ। ਕੀ ਗੱਲ, ਕੜਾ ਕੋਈ ਦੁਸ਼ਮਣ ਆ ਜਾਂ ਕੜੇ ਦਾ ਕੋਈ ਮਹੱਤਵ ਆ ਬੜਾ? ਪੰਜ ਕਕਾਰਾਂ ਦੇ ਵਿੱਚੋਂ ਸਾਡਾ ਸਿਰਮੌਰ ਇੱਕ ਆਪਣੇ ਨਿਸ਼ਾਨ ਆ।
ਤੇ ਆਪਾਂ ਫਿਰ ਉੱਥੇ ਬੋਲਦੇ ਤੱਕ ਨਹੀਂ। ਸਾਡੇ ਬੱਚੇ ਵੀ ਜਾਂਦੇ, ਕੜੇ ਲਾਹ ਕੇ ਟੈਸਟ ਦੇ ਕੇ ਆ ਜਾਂਦੇ। ਮੈਂ ਇਸ ਕਰਕੇ ਕਹਿਣਾ ਚਾਹੁੰਦਾ, ਅਸੀਂ ਮਦਈ ਕੇਵਲ ਤਾਂ ਕੇਵਲ ਗੁਰਮਰਿਆਦਾ ਦੇ ਬਣੀਏ, ਅਸੀਂ ਮਦਈ ਬਣੀਏ ਜਿਹੜੀ ਸਾਡੀ ਰਹਿਤ ਮਰਿਆਦਾ ਆ। ਪਰ ਕਈ ਵਾਰੀ ਰਾਜਸੀ ਰੋਟੀਆਂ ਸੇਕਦੇ ਸੇਕਦੇ ਉਹਨਾਂ ਦੇ ਗੋਲੇ ਬਣ ਜਾਂਦੇ ਜਿਹੜੇ ਸਿੱਖੀ ਦਾ ਘਾਣ ਕਰਦੇ ਆ, ਜਿਹੜੇ ਸਿੱਖੀ ਦੇ ਦੁਸ਼ਮਣ ਬਣਦੇ ਆ। ਮੈਂ ਆ ਕਹਿਣਾ ਚਾਹੁੰਦਾ ਇਸ ਧਰਤੀ ਤੋਂ ਅੱਜ ਕਿ ਆਪ ਦੀ ਸਰਕਾਰ ਆਈ ਸੀ, ਆ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਕੀ ਕਸੂਰ ਆ ਉਹਦਾ? ਤਿੰਨ ਵਾਰ ਪਟੀਸ਼ਨ ਗਈ ਕੇਜਰੀਵਾਲ ਦੇ ਕੋਲ, ਜਿਹੜਾ ਪੰਜਾਬ ਦਾ ਅੱਜ ਕਹਿੰਦਾ ਮੈਂ ਰਾਖਾ ਆ, ਜਿਹੜਾ ਕਹਿੰਦਾ ਮੈਨੂੰ ਵੋਟਾਂ ਪਾਓ। ਤੁਸੀਂ ਮੈਨੂੰ ਕਹੋਗੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇਹ ਗੱਲਾਂ ਬੋਲਦਾ, ਮੇਰਾ ਵੋਟਾਂ ਨਾਲ ਕੋਈ ਤਲਕਾਤ ਨਹੀਂ। ਹੈ ਵੀ ਤਲਕਾਤ ਮੇਰਾ, ਕਿਉਂਕਿ ਵੋਟਾਂ ਦੀ ਗੱਲ ਮੈਂ ਨਹੀਂ ਕਰਨੀ, ਹੋਰ ਕੌਣ ਕਰੂਗਾ? ਸਾਡਾ ਮੀਰੀ ਪੀਰੀ ਦਾ ਸਿਧਾਂਤ ਆ। ਪਰ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਈਲ ਤਿੰਨ ਵਾਰੀ ਪਈ ਰਹੇ ਪੈਂਡਿੰਗ ਆ, ਜਦੋਂ ਸਰਕਾਰ ਬਣੀ ਤਾਂ ਕੈਂਸਲ ਕਰਕੇ ਮਾਰੀ। ਕੀ ਇਹ ਸਾਡੇ ਨਾਲ ਇਨਸਾਫ ਕਰ ਰਹੇ ਆ? ਪੰਜਾਬ ਦੇ ਲੋਕੋ, ਸੋਚੋ ਕਿ ਅੱਜ ਬੰਦੀ ਸਿੰਘ ਸਾਡੇ, ਦੇਖੋ ਕਿੱਡੀ ਸ਼ਰਮਸ਼ਾਰ ਹੋਣਾ ਪੈਂਦਾ ਮੈਨੂੰ। ਅਸੀਂ ਪਿਛਲੇ ਦਿਨੀ ਭਾਈ ਬਲਵੰਤ ਸਿੰਘ ਰਾਜੋਆਣੇ ਨਾਲ ਮੁਲਾਕਾਤ ਕੀਤੀ। ਸਿੰਘ ਸਾਹਿਬ ਨੂੰ ਨਾਲ ਮੇਰੇ ਸੀ, ਇਹਨਾਂ ਨੂੰ ਵੀ ਉਹਨਾਂ ਨੇ ਆਪਣੇ ਜੋ ਬਚਨ ਬਿਲਾਸ ਇਹਨਾਂ ਨਾਲ ਸਾਂਝੇ ਕੀਤੇ ਤੇ ਸਿੰਘ ਸਾਹਿਬ ਨੇ ਆਦੇਸ਼ ਕੀਤਾ ਕਿ ਜਿਹੜੀ ਸ਼੍ਰੋਮਣੀ ਕਮੇਟੀ ਨੇ ਪਟੀਸ਼ਨ ਪਾਈ ਉਹ ਮਰਸੀ ਪਟੀਸ਼ਨ, ਉਹ ਵਾਪਸ ਲੈ ਲਓ। ਸਿੰਘ ਸਾਹਿਬ ਨੇ ਕਿਹਾ ਕਿ ਜਥੇਬੰਦੀਆਂ ਆਪਣਾ ਜਿਹੜਾ ਆ ਉਹ ਪ੍ਰਤੀਕਰਮ ਦੇਣ, ਪਰ ਜਥੇਬੰਦੀਆਂ ਸੁੱਤੀਆਂ ਪਈਆਂ। ਉਹ ਵਿਚਾਰਾ 29 ਸਾਲ ਦਾ ਜੇਲ੍ਹ 'ਚ ਬੈਠਾ, ਫਾਂਸੀ ਦੀ ਚੱਕੀ ਉਡੀਕ ਰਿਹਾ, 18 ਸਾਲ ਜੇਲ੍ਹ 'ਚ ਬੈਠਾ, ਤੇ ਆਪਾਂ ਚੁੱਪ ਕਰਕੇ ਬੈਠੇ ਆ। ਕੀ ਨਿਰਣਾ ਨਹੀਂ ਕੋਈ ਕਰਾਂਗੇ? ਹੁਣ ਅਸੀਂ ਓੜਕ, ਉਹਦੀ ਭੈਣ ਵਿਚਾਰੀ ਬਿਮਾਰ ਆ, ਫੇਫੜਿਆਂ ਦੀ ਬਿਮਾਰੀ ਆ, ਤੇ ਉਹ ਵਿਚਾਰੀ ਉੱਥੇ ਟ੍ਰੀਟਮੈਂਟ ਕਰਾਉਂਦੀ ਆ। ਤੇ ਭਾਈ ਰਾਜੋਆਣਾ ਸਾਹਿਬ ਵੱਲੋਂ ਇਹ ਹੁਕਮ ਹੋਇਆ ਸੀ ਕਿ ਮੈਂ ਜਿਹੜੀ 19 ਦੇ ਵਿੱਚ ਅਸੀਂ ਮਰਸੀ ਪਟੀਸ਼ਨ ਪਾਈ ਸੀ, ਉਹਦੀ ਉਹਨੇ ਸੁਪਰੀਮ ਕੋਰਟ ਚੈਲੰਜ ਕੀਤਾ। ਸੁਪਰੀਮ ਕੋਰਟ ਦੇ ਵਿੱਚ ਚੈਲੰਜ ਹੋਣ ਤੋਂ ਬਾਅਦ 2022 ਦੇ ਵਿੱਚ ਸੈਂਟਰ ਸਰਕਾਰ ਨੂੰ ਹਦਾਇਤ ਕੀਤੀ ਕਿ ਤੁਸੀਂ ਇਸ ਪਟੀਸ਼ਨ ਦਾ ਫੈਸਲਾ ਕਰੋ, ਇਸ ਫਾਂਸੀ ਦਾ ਫੈਸਲਾ ਕਰੋ। ਅੱਜ 3 ਸਾਲ ਹੋ ਚੱਲੇ ਆ, ਕੋਈ ਫੈਸਲਾ ਨਹੀਂ ਹੋਇਆ। ਫਿਰ ਮਹੰਤਾਂ ਵਾਲਾ ਕੰਮ ਹੋਊਗਾ, ਸਰਕਾਰੀ ਜਥੇਦਾਰ ਆਉਣਗੇ, ਫਿਰ ਇਹ ਆਪਾਂ ਨੂੰ ਅੱਜ ਸੋਚਣਾ ਪਊਗਾ। ਇਹ ਇੱਕ ਸਵਾਲੀਆ ਚਿੰਨ੍ਹ ਆ ਕਿ ਆਪਾਂ ਕੀ ਆਉਂਦੇ ਸਮੇਂ ਦੇ ਵਿੱਚ ਐਵੇਂ ਚੁੱਪ ਕਰਕੇ ਬੈਠੇ ਰਹਿਣਾ? ਸ਼ਤਾਬਦੀ ਆ, ਗੁਰੂ ਨੂੰ ਸਮਰਪਿਤ ਆ। ਉਹ ਗੁਰੂ ਜਿਸ ਗੁਰੂ ਨੇ ਅਕਬਰ ਨੂੰ ਬਰੋਬਰ ਬਹਾ ਲਿਆ, ਜਿਸ ਅਕਬਰ ਨੇ ਕਿਹਾ ਕਿ ਦੱਸੋ ਗੁਰੂ ਸਾਹਿਬ ਜੀ ਕੋਈ ਲਾ ਦਿਆਂ, ਇਸ ਨਾਲ ਜੈਲ ਲਾ ਦਿਆਂ, ਗੁਰੂ ਸਾਹਿਬ ਕਹਿੰਦੇ ਇਹ ਗੁਰੂ ਬਖਸ਼ਿੰਦ। ਗੁਰਬਾਣੀ ਸਾਡਾ ਗੁਰੂ ਆ, ਕਿਸੇ ਸਰਕਾਰ ਦੀ ਨਹੀਂ ਮਦਦ ਦੀ ਲੋੜ, ਕਿਸੇ ਹੋਰ ਦੀ ਲੋੜ ਨਹੀਂ। ਕੇਵਲ ਤਾਂ ਕੇਵਲ ਸਾਡੀ ਅਗਵਾਈ ਗੁਰ ਸ਼ਬਦ ਕਰਦਾ, ਅੱਜ ਵੀ ਅਗਵਾਈ ਕਰਦਾ। ਅੱਜ ਵੀ ਗੁਰੂ ਕੇ ਸਿੱਖ ਮੌਜੂਦਾ ਸਮੇਂ ਵਿੱਚ ਵੀ ਜਿਹੜੇ ਗੁਰਬਾਣੀ ਗਾਇਨ ਕਰਦੇ ਆ, ਗੁਰਬਾਣੀ ਗਾਇਨ ਕਰਕੇ, ਸਰਵਣ ਕਰਕੇ, ਉਹ ਤੇ ਵਿਚਾਰ ਕਰਕੇ ਉਹਦੇ ਤੇ ਚੱਲਦੇ ਵੀ ਆ, ਧੰਨ ਧੰਨ ਦੇ ਯੋਗ ਆ। ਸੋ ਗੁਰੂ ਸਾਹਿਬ ਕਿਰਪਾ ਕਰਨ।
ਇੱਕ ਹੋਰ ਬਹੁਤ ਵਧੀਆ ਜਿਹੜਾ ਬਹੁਤ ਸਾਡੇ ਲਈ ਇੱਕ, ਮੈਂ ਅੱਗੇ ਪਿੱਛੇ ਇਹ ਵੀ ਗੱਲ ਕੀਤੀ ਸੀ ਕਿ ਆ ਜਿਹੜੀਆਂ ਹੇਟ ਸਪੀਚ, ਨਫ਼ਰਤੀ ਜਿਹੜੀਆਂ ਸਪੀਚਾਂ ਜਾਂ ਨਫ਼ਰਤੀ ਤੌਰ ਦੇ ਉੱਤੇ ਸਾਡੀਆਂ ਗੁਰਮਤਿ ਨੂੰ ਰਲਗੱਡ ਕੀਤਾ ਜਾ ਰਿਹਾ, ਸੋਸ਼ਲ ਮੀਡੀਆ ਤੇ ਰਲਗੱਡ ਕੀਤਾ ਜਾ ਰਿਹਾ। ਮੇਰਾ ਖਿਆਲ ਜੇ ਮੈਂ ਝੂਠ ਨਹੀਂ ਬੋਲਦਾ, ਸਾਡੇ ਜਸਕਰਨ ਤੇ ਹਰਭਜਨ ਬੈਠੇ ਆ, ਅਨੇਕਾਂ ਕੰਪਲੇਂਟਾਂ ਪਾ ਪਾ ਕੇ ਥੱਕ ਗਏ ਆ ਕਿ ਇਹ ਝੂਠ ਜਿਹੜਾ ਇਹਨੂੰ ਪੱਕਾ ਕਰੋ ਕਿ ਇਹ ਤੇ ਪੱਕਾ ਬੰਦ ਹੋ ਜਾਏ। ਪਰ ਕਿਉਂਕਿ ਚਸਕੇ ਲੈ ਰਹੇ ਆ, ਸਿੱਖਾਂ ਨਾਲ ਹੋ ਰਹੀ ਆ ਨਾ। ਪਰ ਮੈਂ ਇਹ ਵੀ ਕਹਿਣਾ ਚਾਹੁੰਦਾ, ਇਹ ਅੱਗ ਕਈ ਵਾਰੀ ਆਪਣੇ ਵੀ ਬਲ ਜਾਂਦੀ ਆ। ਸੋ ਵੀਰੋ, ਨਿਮਰਤਾ ਸਹਿਤ ਸਾਰਿਆਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਆ ਆਉਂਦਾ ਸਮਾਂ ਭਿਆਨਕ ਵੀ ਆ ਸਾਡੇ ਲਈ। ਭਿਆਨਕ ਇਸ ਕਰਕੇ ਆ, ਭਰਾ ਮਾਰੂ ਜੰਗ ਵੱਡੇ ਵੱਡੇ ਪੱਧਰ ਤੇ ਉੱਤੇ ਆ। ਆਪਾਂ ਤਖਤਾਂ ਦੀ ਪਰਵਾਹ ਛੱਡੀਏ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਈਏ। ਅਗਲਾ ਹਮਲਾ ਅਕਾਲ ਤਖਤ ਤੇ ਆ। ਉਹ ਕਿਹੜੇ ਰੂਪ ਦੇ ਵਿੱਚ? ਉਹ ਸਾਡੇ ਰੂਪ ਦੇ ਵਿੱਚ ਆ, ਕਿਉਂਕਿ ਜੇ ਸਿਧਾਂਤ ਖਤਮ ਹੋ ਗਏ ਫਿਰ ਅਕਾਲ ਤਖਤ ਜਿਹੜਾ ਆ ਉਹਦਾ ਓਡਾ ਮਹੱਤਵ ਨਹੀਂ ਰਹੂ। ਇਹ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਸੀ। ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜੀ ਨੇ ਕੋਈ ਸਿੱਖ ਖਨਾਮੀ ਕਰੇ, ਕੁਛ ਕਰੇ, ਉਹਨੂੰ ਪ੍ਰੇਰਨਾ ਨਹੀਂ, ਉਹਨੂੰ ਇਹ ਗੱਲ ਆ ਕਿ ਆ ਕੇ ਸ਼੍ਰੀ ਅਕਾਲ ਤਖਤ ਤੇ ਨਤਮਸਤਕ ਹੋ ਜਾਏ, ਉਹ ਹਮੇਸ਼ਾ ਹੀ ਪਾਕ ਤੇ ਪਵਿੱਤਰ ਹੁੰਦਾ। ਸੋ ਗੁਰੂ ਸਾਹਿਬ ਕਿਰਪਾ ਕਰਨ। ਮੈਂ ਕਿਉਂਕਿ ਬੋਲਣਾ ਤਾਂ ਹੋਰ ਵੀ ਚਾਹੁੰਦਾ ਸੀ, ਪਰ ਕਿਉਂਕਿ ਲੰਮਾ ਸਮਾਂ ਹੋ ਗਿਆ, ਮੈਂ ਧੰਨਵਾਦ ਕਰਦਾ ਤਿੰਨੋਂ ਸਿੰਘ ਸਾਹਿਬਾਨ ਦਾ ਜਿਨ੍ਹਾਂ ਨੇ ਨਗਰ ਕੀਰਤਨਾਂ 'ਚ ਵੀ ਹਾਜ਼ਰੀ ਭਰੀ। ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਔਰ ਉਹਨਾਂ ਦੇ ਨਾਲ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਨਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਔਰ ਸਾਡੇ ਸਿੱਖ ਪੰਥ ਦੀ ਮਹਾਨ ਜਥੇਬੰਦੀ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ 96 ਕਰੋੜੀ ਸੰਤ ਬਾਬਾ ਬਲਬੀਰ ਸਿੰਘ ਜੀ, ਜਿਹੜੇ ਸਾਰੇ ਦਲ ਪੰਥਾਂ ਦੀ ਔਰ ਸਮੁੱਚੇ ਨਿਹੰਗ ਸਿੰਘਾਂ ਦੀ ਪ੍ਰਤੀਨਿਧਿਤ ਕਰਦੇ ਆ, ਉਹਨਾਂ ਦਾ ਧੰਨਵਾਦ ਕਰਦਾ। ਬਿਧੀ ਚੰਦ ਬਾਬਾ ਜੀ, ਬਾਬਾ ਬਿਧੀ ਚੰਦ ਜੀ ਦੀ ਮਹਾਨ ਸੰਪਰਦਾ ਬਾਬਾ ਅਵਤਾਰ ਸਿੰਘ ਜੀ, ਔਰ ਤਰਨਾ ਦਲ ਵੱਲੋਂ ਸਾਡੇ ਬਾਬਾ ਜੋਗਾ ਸਿੰਘ ਜੀ, ਸਿੰਘ ਸਾਹਿਬ ਬਾਬਾ ਨਿਹਾਲ ਸਿੰਘ ਜੀ, ਹਰੀਆਂ ਬੇਲਾਂ ਵਾਲਿਆਂ ਵੱਲੋਂ ਬਾਬਾ ਨਾਗਰ ਸਿੰਘ ਜੀ, ਔਰ ਬਹੁਤ ਸਾਰੇ ਮੈਂ ਉਚੇਚੇ ਤੌਰ ਤੇ ਦੋਏ ਜਿਹੜੇ ਭਾਈ ਦਇਆ ਸਿੰਘ ਦੀ ਅੰਸ਼ ਤੇ ਬੰਸ ਦੇ ਵਿੱਚੋਂ ਆ ਤੁਹਾਡੇ ਦਰਸ਼ਨ ਵੀ ਕੀਤੇ ਜਿਨ੍ਹਾਂ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ। ਭਾਈ ਦਇਆ ਸਿੰਘ ਜੀ ਦੀ ਸੰਪਰਦਾ ਦੇ ਵਿੱਚੋਂ ਸਾਰੇ ਨਿਕਲੇ ਆ, ਕਿਉਂਕਿ ਦੋ ਜਥੇਬੰਦੀਆਂ ਬੈਠੀਆਂ, ਬੁੱਢਾ ਦਲ ਤੇ ਨਾਲ ਦਮਦਮੀ ਟਕਸਾਲ, ਇਹ ਜਥੇਬੰਦੀਆਂ ਗੁਰੂ ਸਾਹਿਬ ਦੇ ਵੇਲੇ ਦੀਆਂ ਚੱਲੀਆਂ ਆ ਰਹੀਆਂ, ਪਰ ਇਹ ਜਿਹੜੀਆਂ ਬਾਕੀ ਜਿੰਨੀਆਂ ਵੀ ਸੰਪਰਦਾਵਾਂ ਚੱਲੀਆਂ, ਚਾਹੇ ਨਾਨਕਸਰੀਏ ਚਾਹੇ ਕਲੇਰਾਂ ਵਾਲੇ, ਕੋਈ ਵੀ, ਉਹ ਸਾਰੇ ਭਾਈ ਦਇਆ ਸਿੰਘ ਦੀ ਮਹਾਨ ਸੰਪਰਦਾ ਦੇ ਵਿੱਚੋਂ ਨਿਕਲੇ ਆ। ਔਰ ਮੈਂ ਉਚੇਚੇ ਤੌਰ ਤੇ ਜਿੰਨੇ ਵੀ ਕਾਰ ਸੇਵਾ ਵਾਲੇ ਮਹਾਂਪੁਰਸ਼, ਸੰਤ ਬਾਬਾ ਕਸ਼ਮੀਰ ਸਿੰਘ ਜੀ, ਆਹ ਤਿੰਨ ਮੰਜ਼ਲੀ ਹਾਲ ਬਣਿਆ ਮੂਹਰੇ, ਇਹ 3 ਮਹੀਨੇ ਦੇ ਵਿੱਚ ਬਣਿਆ, ਦਿਨ ਰਾਤ ਇੱਕ ਕਰਕੇ। ਸਾਨੂੰ ਉਮੀਦ ਨਾ ਸੀ ਪਈ ਇਹ ਪੂਰਾ ਹੋ ਜਾਊਗਾ, ਪਰ ਉਹ 3 ਮਹੀਨਿਆਂ ਦੇ ਵਿੱਚ ਹਾਲੇ ਚਲੋ ਬਣਨਾ ਬਣ ਰਿਹਾ। ਪਰ ਮੈਂ ਧੰਨਵਾਦ ਕਰਦਾ ਬਾਬੇ ਭੂਰੀ ਵਾਲਿਆਂ ਦਾ, ਉਹਨੇ ਵੀ ਲੰਗਰ ਲਾਇਆ, ਤੇ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਅਮਰੀਕਾ ਬੈਠੇ ਸੀ, ਪੰਥ ਦੀ ਚਿੰਤਾ ਆ ਨਾ ਮਨ ਦੇ ਵਿੱਚ, ਤੇ ਕਹਿੰਦੇ ਪਈ ਉੱਥੋਂ ਪ੍ਰਧਾਨ ਜੀ ਸਾਡਾ ਲੰਗਰ ਦਾ ਜਿਹੜਾ ਆ ਉਹ ਹੁਣੇ ਹੀ ਕੋਈ ਰਿਜ਼ਰਵ ਖਾਤਾ ਕਰਦਾ ਹੈ। ਹੋਰ ਸੰਪਰਦਾਵਾਂ ਅਨੇਕਾਂ ਹੀ ਅਨੇਕਾਂ, ਮੈਂ ਇਸ ਕਰਕੇ ਕਹਿਣਾ ਕਿ ਬਹੁਤ ਵੱਡੇ ਲੰਗਰ ਤੁਸੀਂ ਲਾਏ ਆ, ਬੜੀ ਵੱਡੀ ਆਉਂਦੀਆਂ ਸੰਗਤਾਂ ਦੀ ਸੇਵਾ। ਪਿੰਡਾਂ 'ਚ ਵੀ ਮੈਂ ਦੇਖਦਾ ਮੋਟਰਾਂ ਤੇ, ਬੰਬੀਆਂ ਤੇ, ਕਿਸੇ ਨੇ ਹਵੇਲੀ 'ਚ ਲੰਗਰ ਲਾਇਆ ਆ। ਇਹੋ ਹੀ ਅੱਜ ਦੇਖਣਾ ਪਊ ਵੀ ਧਰਤੀ ਗੁਰਾਂ ਦੇ ਨਾਂ ਤੇ ਵੱਸਦੀ ਆ, ਪਰ ਇਹ ਤੇ ਕਾਬਜ ਕਈ ਵਾਰੀ ਹੋਰ ਵੀ ਹੋ ਜਾਂਦੇ ਆ। ਮੈਂ ਨਿਮਰਤਾ ਸਹਿਤ ਸਾਰੀ ਸੰਗਤ ਤੋਂ ਵੀ ਖਿਮਾ ਚਾਹੁੰਦਾ, ਸ਼ਾਇਦ ਕਈ ਵਾਰੀ ਬੋਲਦਿਆਂ ਤੋਂ ਕੋਈ ਗੱਲ ਐਸੀ ਹੋ ਗਈ ਹੋਵੇ, ਉਹ ਜਿਹੜੀ ਕੋਈ ਜਚੇ ਨਾ, ਉਹ ਮੇਰੀ ਝੋਲੀ 'ਚ ਪਾ ਦਿਓ। ਚੰਗੀਆਂ ਗੱਲਾਂ ਗੁਰੂ ਸਾਹਿਬ ਕਿਰਪਾ ਕਰਨ ਆਪਾਂ ਆਪਣੇ ਵਿੱਚ ਪਾ ਲਈਏ। ਅੰਤ ਦੇ ਵਿੱਚ ਫਿਰ ਮੈਂ ਧੰਨਵਾਦ ਕਰਦਾ, ਮੇਰੇ ਵੀਰ ਮਹਿਤਾ ਸਾਹਿਬ ਖੜੇ ਆ, ਔਰ ਇਹਨਾਂ ਦੀ ਸਮੁੱਚੀ ਜਿੰਨੀ ਸਬ ਕਮੇਟੀ ਬਣਾਈ ਸੀ ਸ਼ਤਾਬਦੀ ਲਈ, ਸਾਰੀ ਸਬ ਕਮੇਟੀ ਬਣਾਈ ਸੀ, ਉਹ ਸਬ ਕਮੇਟੀ ਨੇ ਬਹੁਤ ਵੱਡਾ ਉਪਰਾਲਾ ਕੀਤਾ। ਇਹ 20 ਦਿਨ ਦੇ ਲਗਾਤਾਰ ਜਿਹੜੇ ਸਮਾਗਮ ਇਦਾਂ ਹੀ ਚੱਲ ਰਹੇ, ਮਹਾਨ ਨਗਰ ਕੀਰਤਨ ਪਿੰਡ ਪਿੰਡ ਚੋਂ ਆਉਂਦੇ ਰਹੇ। ਤੇ ਮੈਂ ਦੇਖਦਾ 300 ਸਾਲਾਂ ਤੋਂ ਬਾਅਦ ਜਦੋਂ 1999 ਵਿੱਚ ਮਨਾਇਆ ਸੀ, ਉਹਦੇ ਉਸੇ ਲੈਵਲ ਦੀ ਆ, ਉਦੋਂ ਵੱਡੀ ਇਹ ਮਹਾਨ ਐਸ ਤੀਰਥ ਦੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਨਤਮਸਤਕ ਹੋਣ ਲੋਕ ਆ ਰਹੇ। ਇਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਤੇ ਬਖਸ਼ਿਸ਼ ਆ। ਤੇ ਮੈਂ ਸਾਰੇ ਸਕੱਤਰ ਸਾਹਿਬਾਨ ਕੱਲੇ ਕੱਲੇ ਦਾ ਨਾਂ ਲਵਾਂਗਾ ਜਿਨ੍ਹਾਂ ਨੇ ਵੀ ਯੋਗਦਾਨ ਪਾਇਆ। ਤੇ ਮੈਂ ਇੱਕ ਇਹ ਵੀ ਮਨ ਵਿੱਚ ਆ ਜਾਂਦੀ, ਮੈਂ ਹਰ ਇੱਕ ਤੇ ਬਾਜ ਵਾਲੀ ਅੱਖ ਰੱਖਦਾ ਕਿ ਕਿਹੜੇ ਵਰਕਰ ਨੇ ਕੀ ਕੰਮ ਕੀਤਾ, ਤੇ ਜਿਹੜੇ ਚੰਗੇ ਕਰਦੇ ਉਹਨਾਂ ਨੂੰ ਭਾਵੇਂ ਘੇ ਦੀ ਪਲੀ ਵੀ ਮਾਂ ਪਾਉਂਦੀ ਆ, ਕੋਈ ਗੱਲ ਨਹੀਂ, ਗੁਰੂ ਸਾਹਿਬ ਕਿਰਪਾ ਕਰਨ, ਸਮਰਪਿਤ ਹੋਈਏ ਕੇਵਲ ਤਾਂ ਕੇਵਲ ਗੁਰੂ, ਕਿ ਇਹ ਅਗਵਾਈ ਕਰਦੀ ਗੁਰੂ ਗ੍ਰੰਥ ਸਾਹਿਬ ਦੀ, ਇਹਦੇ ਵਿੱਚ ਵੀ ਕੋਈ ਵੱਖਰਾਪਨ ਅੱਡਰਾਪਨ ਕੀਤਾ ਜਾਵੇ, ਇਹ ਹੋਣਾ ਨਹੀਂਗਾ, ਕਿਉਂਕਿ ਗੁਰੂ ਦਸਮ ਪਾਤਸ਼ਾਹ ਨੇ ਸਾਨੂੰ ਕਿਰਪਾ ਕਰਕੇ ਦਿੱਤੀ ਸੀ। ਸੋ ਅੱਜ ਗੁਰੂ ਘਰ ਦੇ ਵਿੱਚ ਬਹੁਤ ਸਾਰੀਆਂ ਜਿੰਨੀਆਂ ਮੈਂ ਦੇਖਦਾ 4-4 ਘੰਟੇ ਲੋਕ ਖੜੇ ਰਹਿੰਦੇ ਆ ਉਸ ਪਵਿੱਤਰ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦੇ ਉੱਤੇ, ਤੇ 10 ਜਾਂ 20 ਸਕਿੰਟ ਨਤਮਸਤਕ ਹੋਣ ਨੂੰ ਮਿਲਦੇ ਆ। ਮੈਂ ਤਾਂ ਨਮਸਕਾਰ ਕਰਦਾ ਔਰ ਸੋਚਦਾ ਵੀ ਹੁੰਨਾ, ਗੁਰੂ ਸਾਹਿਬ ਜੀ ਤੇਰੀ ਕਿੱਡੀ ਵੱਡੀ ਕਿਰਪਾ ਤੇ ਬਖਸ਼ਿਸ਼ ਆ ਕਿ ਤੂੰ ਇਹ ਮਹਾਨ ਸਾਡੇ ਲਈ ਮਨੁੱਖਤਾ ਦਾ ਕੇਂਦਰ ਸਮੁੱਚਾ ਬਖਸ਼ਿਸ਼ ਕੀਤਾ। ਅੱਜ ਉੱਥੇ ਕੋਈ ਹਿੰਦੂ ਆ ਜਾਏ, ਅੱਜ ਕੋਈ ਮੁਸਲਮਾਨ ਆ ਜਾਏ, ਉੱਥੇ ਕੋਈ ਜੈਨੀ ਆ ਜਾਏ, ਬੋਧੀ ਆ ਜਾਏ, ਸਿੱਖ ਆ ਜਾਏ, ਹੋਰ ਆ ਜਾਏ, ਉਹ ਸਾਰੇ ਜਿਹੜੇ ਆ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੀਡੀਆ ਉਚੇਚੇ ਤੌਰ ਤੇ, ਕਿਉਂਕਿ ਮੀਡੀਆ ਤੋਂ ਬਗੈਰ ਵੀ ਕੰਮ ਨਹੀਂ ਚੱਲਦਾ। ਮੀਡੀਆ ਨੇ ਮੇਰਾ ਖਿਆਲ ਜਿੰਨੀ ਐਡ ਕੀਤੀ ਆ, ਸਾਰੇ ਮੀਡੀਆ ਦਾ ਰੋਮ ਰੋਮ ਕਰਕੇ ਧੰਨਵਾਦ ਕਰਦਾ। ਜਿੰਨੇ ਮਹਾਂਪੁਰਸ਼ ਆਏ ਆ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਪਟਨਾ ਸਾਹਿਬ ਵਾਲੇ ਤਖਤ ਤੋਂ ਆਏ ਆ, ਇਹ ਵੀ ਵਿਲੱਖਣ ਪੱਖ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਵੀ ਅੱਜ ਪੰਜੇ ਤਖਤ ਇੱਕ ਥਾਂ ਇਕੱਤਰ ਆ। ਤਖਤ ਹਜੂਰ ਸਾਹਿਬ ਤੋਂ ਆਏ ਸਿੰਘ, ਕਿਉਂਕਿ ਬਾਬਾ ਜੀ ਆਪ ਤਖਤ ਛੱਡਦੇ ਘੱਟ ਆ। ਸੋ ਇਹਨਾਂ ਸਾਰਿਆਂ ਦਾ ਤੇ ਤੁਹਾਡਾ ਸੰਗਤ ਦਾ, ਜੇ ਸੰਗਤ ਨੇ ਲਗਾਤਾਰ, ਕੱਲ ਮੈਂ ਦੇਖਦਾ ਸੀ ਨਗਰ ਕੀਰਤਨ ਸੀ ਜਦੋਂ ਖਡੂਰ ਸਾਹਿਬ ਚਾਲੂ ਹੋਇਆ, ਐਵੇਂ ਸਾਰੇ ਮਹਾਂਪੁਰਸ਼ ਉੱਥੇ ਸੁਸ਼ੋਭਿਤ ਸੀ। ਤੇ ਤਕਾਲੀ ਰਾਤ ਨੂੰ ਆ ਕੇ ਅਸੀਂ ਬੜੇ ਤਕਾਲੀ ਸ਼ਾਮਾਂ ਦੇ ਵੇਲੇ ਜਿੱਡਾ ਵੱਡਾ ਲੋਕਾਂ ਦੇ ਵਿੱਚ ਮੈਂ ਉਹ ਉਤਸ਼ਾਹ ਦੇਖਿਆ, ਤੇ ਮੈਂ ਕਹਿੰਦਾ ਸੀ ਹਰਜਿੰਦਰ ਸਿਆਂ, ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਧਰਤੀ ਆ। ਇਸ ਧਰਤੀ ਤੇ ਸਤਿਗੁਰੂ ਨੇ ਬਹੁਤ ਅਸੀਸਾਂ ਦਿੱਤੀਆਂ। ਸਤਿਗੁਰੂ ਜੀ ਨੇ ਧਾਰਮਿਕ ਪੱਖ, ਆਰਥਿਕ ਪੱਖ, ਸਮਾਜਿਕ ਪੱਖ, ਕੋਈ ਪੱਖ ਨਹੀਂ ਛੱਡਿਆ। ਇਸ ਧਰਤੀ ਨੂੰ ਇੰਨੇ ਵਰਦਾਨ ਦਿੱਤੇ। ਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਦਾ ਫਿਰ ਦਿਲ ਦੀਆਂ ਡੂੰਘਾਈਆਂ ਤੋਂ, ਖਾਸ ਕਰਕੇ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਜਿਹੜੇ ਪ੍ਰਧਾਨ ਅਕਾਲੀ ਦਲ, ਉਹ ਵੀ ਉਚੇਚੇ ਤੌਰ ਤੇ ਪਹੁੰਚੇ, ਤੇ ਸਾਰੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਸਾਰੇ ਬੈਠੇ ਆ, ਉਹਨਾਂ ਦਾ ਵੀ ਧੰਨਵਾਦ। ਸਰਦਾਰ ਸਰਬਜੀਤ ਸਿੰਘ ਝਿੰਜਰ ਯੂਥ ਅਕਾਲੀ ਦਲ ਵੱਲੋਂ ਉਹ ਵੀ ਪਹੁੰਚਿਆ, ਉਹਨਾਂ ਦਾ ਵੀ ਧੰਨਵਾਦ। ਮਹਾਂਪੁਰਸ਼ ਇੱਧਰ ਸਾਰੇ ਬੈਠੇ ਆ, ਬਾਬਾ ਹਰਦੇਵ ਸਿੰਘ ਜੀ ਕਲੇਰਾਂ ਵਾਲੇ ਮਹਾਂਪੁਰਸ਼, ਹੋਰ ਸਾਰੇ ਜਿੰਨੇ ਵੀ ਪਹੁੰਚੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਮਹਿਸੂਸ ਕਰਦਾ ਕਿ ਅੱਜ ਤੁਸੀਂ ਜਿਸ ਤਰਜ਼ ਦੇ ਨਾਲ, ਜਿਸ ਰੂਹ ਦੇ ਨਾਲ ਬਹੀਰਾਂ ਕੱਤ ਕਰਕੇ ਤੁਸੀਂ ਤਾਂ ਆਏ ਆ, ਪਰ ਜਿੰਨੇ ਮਹਾਂਪੁਰਸ਼ਾਂ ਨੇ ਅੱਜ ਅਸੀਸ ਬਖਸ਼ਿਸ਼ ਕੀਤੀ ਆ ਸ਼੍ਰੋਮਣੀ ਕਮੇਟੀ ਦੇ ਨਾਲ, ਇਹ ਜਿਹੜੀ ਆਪਣਾ ਕਹਿ ਲਵਾਂ ਕੋਆਪਰੇਸ਼ਨ ਕੀਤੀ ਆ, ਇਹਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਆਸ ਵੀ ਰੱਖਦਾ ਇਹ ਜਿਹੜਾ ਸਾਡਾ ਲਿੰਕ ਗੁਰੂ ਸਾਹਿਬ ਇਦਾਂ ਹੀ ਬਣਾ ਕੇ ਰੱਖਣ। ਫਿਰ ਅੰਤ ਦੇ ਵਿੱਚ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬੇ ਆਨੰਦਗੜ੍ਹ ਵਾਲੇ ਜਿਹੜੇ ਬੜੀ ਵੱਡੀ ਸੜਕ ਦੀ ਵੀ ਸੇਵਾ ਕਰ ਰਹੇ, ਕਿਹਦਾ ਕਿਹਦਾ ਨਾਂ ਲਵਾਂ, ਸਾਰੇ ਹੀ ਪੂਜਣ ਯੋਗ ਆ। ਜਿੰਨੇ ਵੀ ਪਹੁੰਚੇ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਜੀ, ਬਾਬਾ ਘੋਲਾ ਸਿੰਘ ਜੀ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਆ, ਕਿਉਂਕਿ ਮਹਾਨ ਆਤਮਾ ਪਵਿੱਤਰ।
ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ ਹੁਣੇ ਮੈਂ ਦੇਖਿਆ ਲੇਟ ਆਏ ਆ, ਉਹਨਾਂ ਦਾ ਵੀ ਧੰਨਵਾਦ। ਸਾਰਿਆਂ ਦਾ ਨਾਂ ਲੈਣ ਲੱਗੂ ਲੰਮਾ ਸਮਾਂ ਲੱਗ ਜਾਊ, ਇਕੱਲੇ ਇਕੱਲੇ ਦਾ ਫੇਰ ਦਿਲ ਦੀਆਂ ਡੂੰਘਾਈਆਂ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।